ਟਰੰਕ ਦੇ ਮੈਨੂੰ ਹਿਸਾਬ ਹੀ ਕੀ ਰਹਿਣਾ, ਛੇ ਸੱਤ ਲਿਫਾਫੇ ਨਵੇਂ ਬਾਹਰ ਵੇਖੇ ਮੈਂ, ਤੇ ਇੱਕ ਮੇਰਾ ਪਰਸ ਵਿੱਚ ਹੈ ਨਹੀਂ, ਚੂੜੀਆਂ ਦੋ ਦੀ ਚੈਨੀ ਮੇਰੇ ਵਿੱਚ।
ਇੱਕ ਦੋ ਚੂੜੀਆਂ ਤੇ ਇੱਕ ਸੋਨੇ
ਜਿਹੜਾ ਇੱਧਰੋਂ ਕੱਢਿਆ ਵੱਖਰਾ ਕੱਢਿਆ।
ਕੀ ਕੀ ਕੱਢਿਆ ਤੁਹਾਡਾ ਸੋਨੇ ਦਾ?
ਦੋ ਚੈਨ, ਇੱਕ ਚੈਨੀ ਚੰਗੀ ਮੋਟੀ ਸੋਨੇ ਦੀ, ਦੋ ਚੂੜੀਆਂ, ਉਹ ਪਰਸ ਹੀ ਹੈਗੀ ਵਿੱਚ।
ਕਿੰਨਾ ਕੁ ਸੋਨਾ ਹੈਗਾ ਇਹਦੇ ਅੰਦਰ?
ਉਹ ਅੰਦਾਜ਼ੇ ਨਾਲ ਵੀ 2.5-3 ਤੋਲੇ ਚੂੜੀ ਆ ਤੇ ਆਪਣੇ 1.5 ਤੋਲਾ ਚੈਨੀ, ਏਡੀ ਮੋਟੀ ਚੈਨੀ।
3 ਤੋਲਿਆਂ ਦੀ।
ਪਾਪੇ ਦੇ ਕਰਮਾਂ ਹੀ 1200 ਲਿਆਈ ਮੈਂ ਫਿਰ। ਹਾਂ, ਪਿੱਛੇ ਅੱਗੋਂ ਪਿੱਛੋਂ ਨਾ।
ਪੈਸੇ ਕਿੰਨੇ?
ਪੈਸੇ ਪਿੱਛੇ 65 ਇੱਥੇ ਹੀ।
ਹਾਂ, 65,000 ਇੱਥੇ।
ਹਾਂ, 500-500 ਲੱਥੇ ਆਪਣੇ 50,000 ਰੱਖੇ 500 ਵਾਲਾ। ਤੇ ਇੱਕ ਦੱਥੀ ਸੀ 100 ਨੋਟ ਦਾ।
10,000 ਦੀ।
10,000 ਦੀ।
ਠੀਕ ਹੈ।
ਤੇ ਇੱਕ 200 ਵਾਲੇ 5000 ਦੀ।
200 ਵਾਲਾ।
ਹਾਂ, ਮਸ਼ੀਨ ਖੜੀ ਇੱਧਰੋਂ ਕੱਢ ਕੇ।
ਉਹ ਚੀਜ਼ਾਂ ਦਿਖਾਓ ਅਲਮਾਰੀ ਚ ਮਾਤਾ ਜੀ, ਇਹ ਚੀਜ਼ਾਂ ਦਿਖਾਓ।
ਅਲਮਾਰੀ ਭੰਨੀ ਇਹਨਾਂ ਨੇ। ਆ ਚਾਬੀਆਂ ਗੁੱਛੇ ਵੇਖੋ ਤੇ ਉਹ ਉੱਧਰੋਂ ਕੱਢ ਕੇ ਲੈ ਉਹਦੇ ਪੇਟੇ ਅੱਡ ਆਹ ਵੇਖੋ। ਕਿਹੜਾ ਚਾਬੀਆਂ ਦੇ?
ਆ ਚਾਬੀਆਂ ਚੋਰ ਲੈ ਕੇ ਆਏ ਸਾਰੀਆਂ?
ਇਹ ਚੋਰ ਲੈ ਕੇ ਤੇ ਆ ਉੱਥੋਂ ਕੱਢੀਆਂ ਸਾਡੇ ਜਿਹੜੇ ਪੇਟੀਆਂ ਵਾਲੀ ਤੇ ਜਿਹੜੀ ਡਿੱਗੀ ਉਹ ਵੀ ਫਾਈ ਉੱਥੋਂ ਪਰ ਉਹ ਕੱਢ ਕੇ।
ਇਹ ਆਪਣੇ ਕੋਲੋਂ ਮਾਸਟਰ ਚਾਬੀਆਂ ਲੈ ਕੇ ਆਏ।
ਗਿਆ ਸੀ ਨਗਦ ਆ ਮਸ਼ੀਨ ਜਿਹੜੀ ਕੋਕਾ, ਉੱਥੇ ਮਸ਼ੀਨ ਸੀ, ਉੱਥੇ ਕਾਲਾ ਕੱਪੜਾ, ਅਲਮਾਰੀ ਸਾਰੀ ਖੁੱਲ੍ਹੀ ਆ। ਆ ਜਦੋਂ ਮੈਂ ਜਾ ਕੇ ਨਾ ਚਾਬੀ ਤੇ ਖੋਲ੍ਹਣ ਲੱਗੀ, ਬਹੁਤ ਸਾਰਾ ਖੁੱਲ੍ਹ ਗਿਆ ਤੇ ਇਹਨਾਂ ਟਰੰਕ ਤੇਰੇ ਪਏ। ਬਾਬਾ ਪਤਾ ਨੀ ਕਿੰਨੇ ਪੈਸੇ ਰੱਖੇ ਬੰਨ੍ਹ ਕੇ ਮੈਂ।
ਪੈਸੇ ਇਹਦੇ ਵਿੱਚ ਪਾਏ ਸੀਗੇ?
ਹਾਂ, ਇਹਦੇ ਵਿੱਚ ਪਾਏ ਸੀ ਮੈਂ। ਤੇ ਆਹ ਢੱਕਣ ਦਾ ਸੁੱਟ ਕੇ ਕੱਢ ਕੇ ਬਾਹਰ ਇਹਦੇ ਵਿੱਚ।
ਤੇ ਇਹਦੇ 'ਚ ਕਿੰਨੇ ਕੁ ਪੈਸੇ ਤੁਹਾਡੇ?
ਇਹਦੇ ਘੱਟ ਤੋਂ ਘੱਟ ਪਤਾ ਨੀ ਕਿੰਨੇ ਕੁ ਪੈਸੇ ਸਾਡੇ ਸਾਡੇ ਭਰੀ ਗਏ ਹਨ।
30-35 ਹਜ਼ਾਰ ਹੋਊ ਇਹਦੇ ਵਿੱਚ।
ਇੰਨਾ ਲੱਗਾ ਹੈਗਾ ਇੰਨਾ। ਇਹਨੂੰ ਭਰਿਆ ਤੇ ਇਹਨੂੰ ਰੱਖਿਆ ਪੱਟੀਆਂ ਦੇ ਵਿੱਚ ਵੀ, ਕਿ ਵੇਖਣ ਵਾਲਾ ਪੱਟੀਆਂ ਬੱਧੀਆਂ ਆ ਵੀ ਘਰੇ ਘਰ ਵਲੇਟੇ। ਇਹ ਕੱਢ ਕੱਢ ਪੱਟੀਆਂ ਸੁੱਟੀਆਂ ਬਾਹਰ ਵੇਖੋ ਉਹਨਾਂ ਨੇ।
ਇਹ 'ਚ ਪੈਸੇ ਹੈਗੇ?
ਹਾਂ, ਉਹ ਸਰਦਾਰ ਦੀ ਚੌਥਾ ਨੇ ਤੇ ਘੁੱਟ ਘੁੱਟ ਕੇ ਆਖਣਾ, ਮੇਰੀ ਪੋਤਰੀ ਬਾਹਰ ਜਿਹੜਾ ਕੰਮ ਆ।
ਹਾਂਜੀ ਬਾਬਾ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਪ੍ਰੇਮ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਜੀ?
ਲਾਗੇ ਗੁਆਂਢੀ ਮੇਰਾ।
ਤੁਹਾਡੇ ਕੀ ਗੱਲਬਾਤ ਸੀ ਤੁਹਾਡੇ ਇੱਥੇ ਜੀ?
ਇੱਥੇ ਮਾਤਾ ਜੀ ਦਾਖਲ ਹੀ ਅੰਮ੍ਰਿਤਸਰ ਦੇ ਵਿੱਚ, ਆਪਣਾ ਇਲਾਜ ਕਰਾਉਂਦੀ ਸੀ, ਪਤਾ ਮਹੀਨਾ ਕਿ ਡੇਢ ਮਹੀਨਾ ਵਿਚਾਰੀ ਬਾਹਰ ਰਹੀ ਆ। ਬਾਹਰ ਦਾ ਜਿੰਦਰਾ ਵੱਜਿਆ ਸੀ, ਉਹ ਜਿਹੜੇ ਚੋਰੀ ਕਰਨ ਵਾਲੇ ਆਏ ਆ, ਉਹ ਕੰਧ ਟੱਪ ਕੇ ਆ ਗਏ ਆ। ਪਤਾ ਨਹੀਂ ਇੱਕ ਦਿਨ ਆਏ ਕਿ ਦੋ ਦਿਨ ਆਏ ਕਿ ਤਿੰਨ ਦਿਨ ਆਏ, ਕਿੰਨੀ ਚੋਰੀ ਕਰਕੇ ਉਹ ਲੈ ਗਏ ਆ। ਤੇ ਇਹਨੇ ਫਿਰ ਜਦੋਂ ਆਣ ਕੇ ਅਸੀਂ ਰੋਟੀ ਦੇਣ ਇਹਦੇ ਵਾਸਤੇ ਆਏ ਆ।
ਛਾਪੇ ਮਾਰ ਫੜਿਆ।
ਜਦੋਂ ਵਾਸਤੇ ਇਹਦੇ ਆਏ ਆ, ਇਹਨੇ ਬਾਹਰਲਾ ਬੂਹਾ ਖੋਲਿਆ। ਬੂਹਾ ਖੋਲ ਕੇ ਜਦੋਂ ਇਹਨੇ ਆਣ ਕੇ ਵੇਖੇ, ਸਾਰੇ ਦਰਵਾਜ਼ੇ ਵੇਖੇ ਖੋਲ ਖਾਲ ਕੇ, ਖੋਲਣੇ ਸੀ ਨਾ ਆਣ ਕੇ ਜਦੋਂ ਆਪਣਾ ਘਰ ਵੇਖਣਾ ਹੈ। ਵੇਖਿਆ ਤੇ ਉਹ ਇੱਕ ਦਰਵਾਜ਼ੇ ਦਾ ਖੁੱਲਾ ਸੀ ਤੇ ਉਹਦੇ ਵਿੱਚ ਜੋ ਸਮਾਨ ਸੀ ਉਹਦਾ ਉਹ ਵੀ ਸਾਰਾ ਖਤਮ ਹੋਇਆ। ਬਾਕੀ ਇੱਧਰਲੇ ਦਰਵਾਜ਼ੇ 'ਚ ਆਣ ਕੇ ਵੇਖਿਆ, ਇੱਧਰ ਵੀ ਜੋ ਪੇਟੀ ਪੁੱਟੀ ਸਾਰਾ ਸਮਾਨ ਸਮੂਨ, ਸਿਲੰਡਰ ਹੈ, ਰਸੋਈ ਦਾ ਵਿੱਚ ਸਮਾਨ ਜੋ ਹੈਗਾ ਸੀ ਉਹ ਸਾਰਾ ਕੱਢ ਕੇ ਲੈ ਗਏ। ਅਸੀਂ ਸਾਹਮਣੇ ਖਲੋ ਕੇ ਵੇਖ ਕੇ ਗਏ।
ਇਹ ਕੋਈ ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਕੋਈ?
ਮੌਕੇ ਤੇ ਅਗਲੇ ਦਿਨ ਦੇ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈਗੀ।
ਰਾਤ 8-9
ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਪੁਲਿਸ ਵਾਲੇ ਆਏ ਆ, ਮੈਂ ਤੇ ਇੱਥੇ ਨਹੀਂ, ਇਹਨਾਂ ਨੂੰ ਪਤਾ ਉਹਨਾਂ ਨੂੰ ਕਿ ਕੀ ਜੋ ਇਹਦੇ ਨਾਲ ਗੱਲ ਹੋਈ ਹੈ।
ਹਾਂਜੀ ਭਾਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸਤਪਾਲ ਸਿੰਘ ਆ, ਮੈਂ ਪੰਚਾਇਤ ਮੈਂਬਰ ਹਾਂ ਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਮਾਲਚੱਕ।
ਕੀ ਗੱਲਬਾਤ ਹੈ ਤੁਹਾਡੇ ਪਿੰਡ 'ਚ?
ਇਹ ਗੱਲਬਾਤ ਹੈ ਜੀ, ਇਹ ਟੱਬਰ ਹੈ ਤੇ ਸਾਡੇ ਗੁਆਂਢ ਆ, ਲਾਗੇ ਰਹਿੰਦੇ ਆ ਤੇ ਇਹਨਾਂ ਦੀ ਨੂੰਹ ਰਹਿੰਦੀ ਅੰਮ੍ਰਿਤਸਰ ਤੇ ਜਿਹੜੀ ਮਾਤਾ ਵਾ ਉਹ ਅੰਮ੍ਰਿਤਸਰ ਗਈ ਹੋਈ ਸੀ ਤੇ ਪਿੱਛੇ ਹੁਣ ਪਤਾ ਨਹੀਂ ਲੱਗਾ ਵੀ ਕਿੰਨੇ ਇਹਨਾਂ ਦਾ ਬੂਹੇ ਬਾਵੇ ਤੋੜ ਕੇ ਤੇ ਜਿਹੜਾ ਇਹਨਾਂ ਦਾ ਸਮਾਨ ਲੈ ਗਏ, ਕੀਮਤੀ ਸਮਾਨ ਜਿਹੜਾ ਕੱਢ ਕੇ ਲੈ ਗਏ।
ਕੀ ਕੀ ਸਮਾਨ ਗਿਆ ਇਹਨਾਂ ਦਾ ਘਰੋਂ?
ਸਮਾਨ ਚਲੋ ਅਸੀਂ ਲੱਗੇ ਹਾਂ, ਮੈਂ ਪੰਚਾਇਤ ਮੈਂਬਰ ਹਾਂ ਤੇ ਅਸੀਂ ਇਹਨਾਂ ਨੇ ਬੁਲਾਇਆ ਸਾਨੂੰ ਤੇ ਮੈਂ ਵੇਖਿਆ ਵਾ ਤੇ ਬੂਹੇ ਬਾਵੇ ਇਹਨਾਂ ਦੇ ਜਾਲੀਆਂ ਜੂਲੀਆਂ ਵੀ ਪਾੜੀਆਂ ਵਾ ਤੇ ਦਰਵਾਜ਼ਾ ਵੀ ਖੁੱਲਾ ਸੀ। ਪੇਟੀ ਦਾ ਵੀ ਜਾਣੀ ਕਿ ਦਰਵਾਜ਼ਾ ਦਰੂਜਾ ਤੋੜ ਕੇ ਜਿਹੜਾ ਮੇਨ ਮੇਨ ਸਮਾਨ ਹੈ ਕੀਮਤੀ ਵਿੱਚੋਂ ਕੱਢ ਕੇ ਲੈ ਗਏ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ?
ਪੁਲਿਸ ਆਈ, ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ, ਜੋ ਪੁਲਿਸ ਦੀ ਕਾਰਵਾਈ ਹੈ ਉਹਨਾਂ ਕਰਕੇ ਲੈ ਗਏ ਆ ਤੇ ਬਾਕੀ ਹੁਣ ਜੋ ਬਣਦੀ ਕਾਰਵਾਈ ਪੁਲਿਸ ਕਰੂਗੀ।
ਹਾਂਜੀ ਮਾਤਾ, ਕੀ ਨਾਂ ਕੀ ਤੁਹਾਡਾ ਜੀ?
ਮਹਿੰਦਰ ਕੌਰ।
ਕਿੱਥੋਂ ਰਹਿਣ ਵਾਲਾ ਜੀ?
ਇੱਥੋਂ ਮਾਲਚੱਕ ਰਹਿੰਦੀ ਮੈਂ।
ਕੀ ਗੱਲਬਾਤ ਹੈ ਤੁਹਾਡੇ ਘਰ 'ਚ?
ਮੈਂ ਪਹਿਲੀ ਤਰੀਕ ਦਾਖਲ ਹੋਈ ਹਾਂ ਸੁਰਿੰਦਰਾ ਅੰਮ੍ਰਿਤਸਰ ਤੇ ਮੈਂ 24 ਨੂੰ ਘਰ ਆਈ ਹਾਂ ਤੇ ਆਣ ਕੇ ਵੇਖਿਆ ਬਾਹਰ ਜਿੰਦਰਾ ਵੱਜਾ, ਖੋਲ ਕੇ ਅੰਦਰ ਆਈ ਹਾਂ। ਪਹਿਲਾਂ ਮੈਂ ਉਧਰਲੇ ਕਮਰੇ ਬੂਹੇ ਖੋਲੇ ਆ ਤੇ ਅੰਦਰ ਮੇਰੀ ਮਸ਼ੀਨ ਕੱਪੜੇ ਸੀਣ ਵਾਲੀ ਜਿਹੜੀ ਆ, ਪਿਛਲੀ ਮਸ਼ੀਨ ਖੋਖਾ ਪਿਆ, ਮਸ਼ੀਨ ਹੈ ਨਹੀਂ। ਫਿਰ ਅਲਮਾਰੀ ਸਾਰੀ ਖੁੱਲੀ, ਅਲਮਾਰੀ 'ਚ ਰੁਪਈਆ 65,000 ਸੀ, 50 ਇੱਕ, 10 ਇੱਕ ਤੇ 5 ਇੱਕ, ਉਹ ਹੈ ਨਹੀਂ। ਫਿਰ ਮੈਂ ਅੰਦਰਲੇ ਜਿੰਦਰੇ ਵੇਖਿਆ, ਮੈਂ ਕਿਹਾ ਮੇਰੇ ਜਿੰਦਰੇ ਵੱਜੇ ਆ। ਜੋ ਚਾਬੀ ਵਾਲੇ ਖੋਲਣ ਲੱਗੇ ਆ ਤੇ ਉਹ ਆਪੇ ਖੁੱਲ ਗਏ, ਉਹ ਆਪੇ ਖੁੱਲ ਗਿਆ। ਜਾਂ ਵੇਖਿਆ ਤੇ ਅੰਦਰ ਸਮਾਨ ਸਾਰਾ ਖਿਲਰਿਆ ਪਿਆ, ਪੇਟੀ ਟਰੰਕ ਲੱਥੇ ਆ। ਫਿਰ ਮੈਂ ਗਵਾਂਢ ਆਵਾਜ਼ ਮਾਰੀ, ਗਵਾਂਢੋਂ ਆਏ ਪਾਠੀ ਲਾਗੇ ਭਰਾ, ਉਹਨਾਂ ਆਵਾਜ਼ ਮਾਰੀ, ਮੇਰੇ ਘਰ ਚੋਰੀ ਹੋ ਗਈ ਹੈ। ਪੇਟੀ ਖੋਲ ਕੇ ਮੈਂ ਸਾਈਡ ਤੇ ਵੇਖਿਆ, ਜੋ ਕਹਿਣ ਦਾ ਪਿੱਤਲ ਦਾ ਭਾਂਡਾ ਮੇਰਾ ਹੈ ਨਹੀਂ, ਤਿੰਨ ਕਹਿਣ ਥਾਲ ਆ, ਗਾਗਰ ਪਿਛਲੀ ਦਾ ਪਿੱਤਲ ਦੀ, ਵੱਡਾ ਪਤੀਲਾ ਦੇਗ ਬਾਰ ਤੇ ਕਹਿ ਬਰਥ ਦੀ ਗੜਵੀ, ਇੱਕ ਨਿਰੇ ਪਿੱਤਲ ਦੀ ਗੜਵੀ, ਕਿਲੋ ਵਜਨ ਤੇ ਕਿਲੋ ਭਾਰ ਉਹਦਾ। ਤੇ ਕੋਈ ਵੀ ਭਾਂਡਾ ਨਾ ਪਿਛਲਾ ਮੇਰਾ ਰਹਿਣ ਦਿੱਤਾ, ਛੱਡਿਆ ਨੀ, ਮੈਨੂੰ ਚਿੱਤ ਗਿਣੇ ਨੀ ਜਾਂਦੇ ਭਾਂਡੇ। ਰਸੋਈ ਦੇ ਵਿੱਚ, ਰਸੋਈ ਵੇਖਿਆ ਵੀ ਜਿੰਦਰਾ ਵੱਜਾ ਵਾ। ਜਦੋਂ ਫਿਰ ਦੁਬਾਰੇ ਚੈੱਕ ਕੀਤਾ, ਇਹਦੇ ਵਿੱਚ ਜਾਲੀ ਸਾਰੀ ਪਾਟੀ ਆ। ਰਸੋਈ 'ਚ ਗੈਸ ਸਿਲੰਡਰ, ਜਿਹੜਾ ਹੀਟਰ ਵਾ, 1200 ਰੁਪਏ ਦਾ ਖੋਖਾ ਘਰ ਪਿਆ ਵਾ। ਉਹ ਸਿਲੰਡਰ ਵੀ, ਉਹ ਜਿਹੜਾ ਹੀਟਰ ਉਹ ਵੀ ਹੈ ਨੀ ਦੁੱਧ ਵਾਲਾ, ਉਹ ਵੀ ਹੈ ਨੀਗਾ। ਜਾਂ ਜਾਣ ਲੋ ਤੇ ਦੋ ਪਤੀਲੇ, ਇੱਕ ਵੱਡਾ ਦੇਗ ਬੜਾ, ਇੱਕ ਛੋਟਾ ਸਾਗ ਸਬਜ਼ੀ ਵਾਲਾ, ਉਹ ਵੀ ਹੈ ਨਹੀਂ ਮੇਰਾ। ਸਟੀਲ ਦੀਆਂ ਪਤੀਲੀਆਂ, ਦੋ ਸ਼ਗਲੇ, ਫਰਾਈ ਪੈਨ, ਬਾਟੀ, ਦੋ ਪਤੀਲੇ ਸਟੀਲ ਦੇ, ਵੱਡੀ ਨਿੱਕੀ। ਫਿਰ ਮੈਂ ਅੰਦਰ ਵੇਖਿਆ ਕਮਰੇ, ਉਹ ਕਮਰੇ ਹੀ ਵੇਖਿਆ। ਕਮਰੇ ਦੇ ਵਿੱਚ ਉਹ ਜਿਹੜੀ ਮੋਟਰ ਸਾਡੀ, ਉਹ ਕੱਢ ਕੇ ਤੋੜੇ ਪਾ ਕੇ ਇਹਦੇ ਉੱਤੇ ਰੱਖੀ ਬੈੱਡ ਦੇ ਉੱਤੇ, ਉਹਦੀ ਖੜੀ ਬੰਨ ਕੇ ਰੱਖੀ ਆ। ਫਿਰ ਮੈਂ ਹੁਣ ਉਹ ਦਿਨ ਤਾਂ ਮੈਂ ਵੇਖਿਆ ਮੇਰੇ ਛਾਪਾਂ ਹੈ ਨਹੀਂ, ਦੋ ਤੇ ਪੈਂਡਲ ਹੈ ਨਹੀਂ ਮੇਰਾ, ਤੇ ਕੜਾ ਨਹੀਂ ਲੱਭਣ ਡਿਆ। ਤੇ ਮੈਨੂੰ ਮੇਰੀ ਨੂੰਹ ਆਂਦੀ ਵੀ ਮੰਮੀ ਵੀ ਆ ਕੋਲ ਖਲੋ। ਮੈਂ ਕਿਹਾ ਪੁੱਤ ਆਪੇ ਫੋਲੋ। ਨਹੀਂ ਮੰਮੀ ਕੋਲ ਖਲੋ। ਮੈਂ ਕਿਹਾ ਖਲੋਤਾ ਨਹੀਂ ਜਾਂਦਾ। ਕੱਲ੍ਹ ਟਰੰਕ ਵੇਖਿਆ, ਦੋ ਦੋ ਚੂੜੀਆਂ ਤੇ ਇੱਕ ਆਪਣੀ ਚੈਨੀ ਆ।
ਸੋਨਾ ਕਿੰਨਾ ਕੁ ਗਿਆ ਤੁਹਾਡਾ? ਤੁਹਾਡਾ ਕਿੰਨੇ ਕੁ ਤੋਲੇ ਹੈਗਾ ਸਮਾਨ ਤੁਹਾਡਾ?
ਚੰਗੀਆਂ ਭਾਰੀਆਂ ਚੂੜੀਆਂ 3 ਤੋਲੇ ਦੇ ਲਾਗੇ ਹੋਣੀਆਂ, ਤੇ ਜਿਹੜੀ ਇਹ ਚੈਨੀ ਚੰਗੀ ਮੋਟੀ ਮਜ਼ਬੂਤ ਹੈ, ਉਹ ਪਰਸੀ ਨਹੀਂ ਵਿੱਚ ਰੱਖਿਆ ਸੀ ਵੀ ਆਪਣੇ ਪੋਤੇ ਪੋਤੇ ਲਈ, ਮੇਰਾ ਆਦਮੀ ਤੁਰ ਗਿਆ, ਮੈਂ ਪੈਨਸ਼ਨ ਲੈਣੀ ਆ ਪੈਸੇ, ਤੇ ਦੋਵਾਂ ਡੱਬਿਆਂ 'ਚ ਪੈਸੇ ਸੀ, ਉਹ ਖੋਖੇ ਪਏ ਉਦਾਂ ਹੀ ਲਿਫਾਫੇ ਵਿੱਚ ਸੁੱਟ ਗਏ।
ਥਾਣੇ ਕੰਪਲੇਂਟ ਕੀਤੀ ਗਈ?
ਹੈਂ?
ਥਾਣੇ ਕੋਈ ਦਿੱਤੀ ਹੈ ਕੰਪਲੇਂਟ?
ਥਾਣੇ ਪਰਸੋਂ ਰਿਪੋਰਟ ਕੀਤੀ ਸੀ, ਜਾ ਕੇ ਮੌਕਾ ਸਾਰਾ ਵਿਖਾਇਆ, ਵੀਡੀਓ ਬਣਾ ਕੇ ਲੈ ਕੇ, ਕੋਈ ਨਹੀਂ ਆਇਆ।
ਕੋਈ ਪੁਲਿਸ ਵਾਲਾ ਕੋਈ ਨਹੀਂ ਆਇਆ ਤੁਹਾਡੇ?
ਕੋਈ ਨਹੀਂ ਆਇਆ। ਕੱਲ ਸ਼ਾਮੀ ਆਏ ਪੁੱਛਣ ਤੇ ਅਜੇ ਥੋੜਾ ਜਿਹਾ ਮੋਟਾ ਦੱਸਣ ਲੱਗੇ ਤੇ ਚੱਲ ਗਏ ਉਸੇ ਵੇਲੇ।